ਲੰਬਾਈ ਬਿਨਾ ਮਹਿੰਦੀ ਲਗਾਇਆ ਜੇ ਤੁਸੀਂ ਗ੍ਰੇ ਹੇਅਰ ਨੇ ਬਲੈਕ ਕਰਨਾ ਚਾਹੁੰਦੇ ਹੋ ਜਾਂ ਬਰਾਊਨ ਕਰਨਾ ਚਾਹੁੰਦੇ ਹੋ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਹਾਂ ਇੱਕ ਬਹੁਤ ਹੀ ਵਧੀਆ ਰੈਮਡੀ ਠੀਕ ਹੈ ਜੀ ਰੈਮਡੀ ਨਹੀਂ ਹੈਗੀ ਮਤਲਬ ਕਿ ਇਹ ਜੈਲ ਹੈਗੀ ਹੈ ਜਿਹੜੀ ਮੈਂ ਇਸਤੇਮਾਲ ਕਰਦੀ ਮੈਂ ਪਹਿਲਾਂ ਵੀ ਵੀਡੀਓ ਪਾਈ ਹੋਈ ਸੀਗੀ ਇਹ ਵੀ ਵੀਡੀਓ ਫਿਰ ਪਾਣ ਲੱਗੀ ਹਾਂ ਕਿਉਂਕਿ ਮੈਂ ਅੱਜ ਲਗਾਉਣ ਲੱਗੀ ਹਾਂ ਤੇ ਮੈਨੂੰ ਇਹ ਹੁੰਦਾ ਹੈ ਕਿ ਜਿਹੜੇ ਨਵੇਂ ਆਏ ਆ ਜਿਨ੍ਹਾਂ ਨੂੰ ਨਹੀਂ ਪਤਾ ਹੈਗਾ ਤੇ ਉਹ ਵੀ ਦੇਖ ਲੈਣ ਕਿ ਕਿਹੜਾ ਜੈਲ ਮੈਂ ਆਪਣੇ ਹੇਅਰ ਨੂੰ ਲਗਾਣੀ ਹੈ ਕਿਉਂਕਿ ਕਈ ਵਾਰ ਮੇਰੇ ਨਾ ਆਹ ਚੀਜ਼ਾਂ ਤੇ ਜਿਹੜੀ ਆਹ ਚੀਜ਼ਾਂ ਨੇ ਨਾ ਇੱਥੇ ਜਿਹੜੀਆਂ ਜੜਾ ਹੁੰਦੀਆਂ ਨੇ ਨਾ ਆਹ ਥੋੜੀ ਥੋੜੀ ਵਾਈਟ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਬਾਕੀ ਮੇਰੇ 헤 ਜਿਹੜੇ ਬਿਲਕੁਲ ਬਲੈਕ ਪੇ ਨੇ ਤੇ ਬਸ ਇਹਨਾਂ ਚੀਜ਼ਾਂ ਤੇ ਥੋੜੀ ਥੋੜੀ ਆ ਦੇਖੋ ਆ ਦੇਖੋ ਨਜ਼ਰ ਆ ਰਿਹਾ ਨਾ ਆ ਚੀਜ਼ਾਂ ਸਿਰਫ ਕਿਉਂਕਿ ਮੈਨੂੰ ਨਜ਼ਰੇ ਦੀ ਪ੍ਰੋਬਲਮ ਹੈ ਨਜ਼ਰੇ ਕਰਕੇ ਮੇਰੇ ਆ ਚੀਜ਼ਾਂ ਦੇ ਜੜਾ ਜੜੀਆਂ ਨੇ ਨਾ ਵਾਈਟ ਹੋ ਜਾਂਦੀਆਂ ਨੇ ਬਾਕੀ ਮੇਰੇ 헤 ਜਿਹੜੇ ਬਿਲਕੁਲ ਬਲੈਕ ਤੇ ब्राउन ਜੇ ਪਏ ਹੋਏ ਨੇ ਜਿਵੇਂ ਡਾਰਕ ਬ੍ਰਾਊਨ ਹੁੰਦੇ ਨੇ ਇਸ ਤਰੀਕੇ ਦੇ ਨਾਲ ਨੇ ਠੀਕ ਹੈ ਪੂਰੇ ਬਲੈਕ ਵੀ ਨਹੀਂ ਹੈਗੇ ਤੇ ਮੈਨ ਲੱਗੀ ਸੀ ਕਿ ਲਗਾਉਣ ਵਾਸਤੇ ਮੈਂ ਕਿ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰ ਦਿੰਨੇ ਆ ਕਿ ਤੁਸੀਂ ਵੀ ਮੇਰੀਆਂ ਭੈਣਾਂ ਜਿਹੜੇ ਪਰੇਸ਼ਾਨ ਨੇ ਕਿ हेयर ਜਿਹੜੇ ਨੇ ਆਪਾਂ ਬਲੈਕ ਕਿੱਦਾਂ ਕਰੀ ਕਿ ਜਿਲੇ ਕਿਤੇ ਅਚਾਨਕ ਜਾਣਾ ਹੋਵੇ ਕਿਤੇ ਵੀ ਪ੍ਰੋਗਰਾਮ ਆ ਜਾਂਦਾ ਹੈ ਤੇ ਜੇ ਆਪਣੇ हेयर ਜਿਹੜੇ ਨੇ ਵਾਈਟ ਹੋਏ ਹੋਣ ਤੇ ਥੋੜਾ ਜਿਹਾ ਆਪਣੀ ਪਰਸਨੈਲਿਟੀ ਦੇ ਵਿੱਚ ਉਹ ਹੁੰਦਾ ਹੈ ਕਿ ਸਾਨੂੰ ਵੀ ਮਤਲਬ ਕਿ ਵਧੀਆ ਲੱਗੇ ਸਾਡੇ ਜਿਹੜੇ हेयर ਨੇ ਕੀ ਮਤਲਬ ਕੀ ਬਲੈਕ ਹੋਣਾ ਹੈ ਨਾ ਤੇ ਇਸ ਤਰੀਕੇ ਨਾਲ ਤੁਸੀਂ ਕੀ ਕਰਨਾ ਹੈ ਪਹਿਲਾਂ ਤਾਂ ਤੁਸੀਂ ਆ ਦੇਖੋ ਹਮੇਸ਼ਾ ਲੱਕੜ ਦੀ ਕੰਗੀ ਜਿਹੜੀ ਹੈ ਨਾ ਉਹ ਇਸਤੇਮਾਲ ਕਰਿਆ ਕਰੋ ਲੱਕੜ ਦੀ ਕੰਗੀ ਦੇ ਨਾਲ ਕੀ ਹੁੰਦਾ ਹੈ ਇੱਕ ਤਾਂ ਤੁਹਾਡੇ ਜਿਹੜੇ 헤ਨ ਝੜਦੇ ਨਹੀਂ ਹੈਗੇ ਦੂਸਰਾ ਤੁਹਾਡੇ ਕਦੀ ਵੀ ਡੈਂਡਰਫ ਨਹੀਂ ਹੁੰਦੀ ਹੈਗੀ ਇਹਦੇ ਨਾਲ ਤੇ ਵਾਲ ਜਿਹੜੇ ਨੇ ਬਿਲਕੁਲ ਲੰਬੇ ਤੇ ਬਿਲਕੁਲ ਹੀ ਐਨ ਮਤਲਬ ਕਿ ਬਿਲਕੁਲ ਝੜਦੇ ਨਹੀਂ ਹੈਗੇ ਆ ਦੇਖੋ ਤੁਸੀਂ ਦੇਖ ਸਕਦੇ ਹੋ ਬਿਲਕੁਲ ਵੀ ਵਾਲ ਝੜਦੇ ਨਹੀਂ ਹੈਗੇ ਲੱਕੜ ਦੀ ਕੰਗੀ ਦਾ ਹਮੇਸ਼ਾ ਇਸਤੇਮਾਲ ਕਰਿਆ ਕਰੋ ਇਸ ਤਰੀਕੇ ਨਾਲ ਤੁਸੀਂ ਲੱਕੜ ਦੀ ਕੰਗੀ ਕਿਤੋਂ ਵੀ ਲਿਆ ਕੇ ਆਦੇ ਕੋਈ ਇਸ ਤਰੀਕੇ ਨਾਲ ਤੁਸੀਂ ਆਪਣੇ 헤어 ਦੀ ਮਤਲਬ ਕਿ ਕੇਅਰ ਕਰਿਆ ਕਰੋ ਠੀਕ ਹੈ ਤੇ ਮੇਰੇ ਆੜ ਰਿਹਾ ਇਹ ਸਪੀਕਰ ਆਪਾਂ ਇਹਨੂੰ ਰੱਖਦੇ ਆ ਇੱਥੇ ਤੇ ਲਓ ਜੀ ਪਹਿਲਾਂ ਤੇ ਆਪਾਂ ਇਹਦੇ ਨਾਲ ਮੈਂ ਦੇਖੋ ਇਹਨੂੰ ਵਾਹ ਲਿਆ ਠੀਕ ਹੈ ਲੱਕੜ ਦੀ ਕੰਗੀ ਦੇ ਨਾਲ ਆ ਦੇਖੋ ਹਮੇਸ਼ਾ ਤੁਸੀਂ ਵੀ ਇਸ ਤਰੀਕੇ ਨਾਲ ਆਪਣੇ 헤어 ਦੀ ਸ਼ੇਅਰ ਕਰਿਆ ਕਰੋ ਤੇ ਲੋ ਜੀ ਤੁਹਾਡੇ ਨਾਲ ਆਪਾਂ ਸ਼ੇਅਰ ਕਰਦੇ ਆ ਆ ਹੈਗੀ ਹੈ ਜੈਲ ਮੈਂ ਪਹਿਲਾਂ ਵੀ ਦੱਸਿਆ ਸੀ ਇੱਕ ਵੀਡੀਓ ਵਿੱਚ ਤੇ ਫਿਰ ਦੁਬਾਰਾ ਵੀ ਦੱਸ ਰਹੀ ਹਾਂ ਜਿਨ੍ਹਾਂ ਭੈਣਾਂ ਨੇ ਨਹੀਂ ਦੇਖਿਆ ਬਿਨਾ ਡਾਈ ਤੋਂ ਬਿਨਾ ਮਹਿੰਦੀ ਤੋਂ ਤੁਸੀਂ ਕਿਸ ਤਰੀਕੇ ਨਾਲ 5 ਮਿੰਟਾਂ ਦੇ ਵਿੱਚ ਵਿੱਚ ਆਪਣੇ హెਅਰ ਜਿਹੜੇ ਨੇ ਬਲੈਕ ਕਰ ਸਕਦੇ ਹੋ ਇਹਦੇ ਵਿੱਚ ਕੈਮੀਕਲ ਵੀ ਨਹੀਂ ਹੈਗਾ ਵਿਦਆਊਟ ਕੈਮੀਕਲ ਨਹੀਂ ਤਾਂ ਮੈਨੂੰ ਕੋਈ ਵੀ ਚੀਜ਼ ਸੂਟ ਨਹੀਂ ਕਰਦੀ ਹੈਗੀ ਤੇ ਕਈਆਂ ਭੈਣਾਂ ਨੂੰ ਹੈਗਾ ਹੈ ਕਈਆਂ ਦੇ ਕਮੈਂਟ ਆਉਂਦੇ ਸੀ ਕਿ ਦੀਦੀ ਸਾਡੇ ਕਲਰ ਸੂਟ ਨਹੀਂ ਕਰਦਾ ਸਾਡੇ ਅਲਰਜੀ ਹੋ ਜਾਂਦੀ ਸਾਡੇ ਸਵੇਲਿੰਗ ਹੋ ਜਾਂਦੀ ਸਿਰ ਵਿੱਚ ਜਾਂ ਸਾਡੇ ਸਿਰ ਦੇ ਵਿੱਚ ਨਾ ਖਾਰਜ ਹੋਣੀ ਸ਼ੁਰੂ ਹੋ ਜਾਂਦੀ ਹੈ ਇਹ ਜਿਹੜਾ ਜੈਲ ਹੈ ਨਾ ਜਿੱਦਾਂ অ্যালোਵੈਰਾ ਜੈਲ ਹੁੰਦੀ ਉਸ ਤਰੀਕੇ ਨਾਲ ਦੋ ਡੱਬੀਆਂ ਨੇ ਤੇ ਮੈਂ ਤੁਹਾਡੇ ਨਾਲ ਸ਼ੇਅਰ ਕਰ ਦਿੰਨੀ ਆ ਇਹ హెయిਰ ਜੈਲ ਹੈ ਵਿਕਟੋਲਾ ਇਹਦਾ ਨਾਮ ਵਿਕਟੋਲਾ హెయిਰ ਜੈਲ ਹੈ ਨਾਮ ਤੁਹਾਨੂੰ ਮੈਂ ਲਿਖ ਦਵਾਂਗੀ ਡਿਸਕ੍ਰਿਪਸ਼ਨ 'ਚ ਤੇ ਮੈਂ ਤੁਹਾਨੂੰ ਦੱਸਦੀ ਕਿ ਕਿਸ ਪ੍ਰਕਾਰ ਦੀ ਜੈਲ ਹੈ ਤੇ ਰੇਟ ਵੀ ਦੱਸਦੀ ਆ ਆ ਦੇਖੋ ਇਸ ਪ੍ਰਕਾਰ ਦੀ ਜਿੱਦਾਂ অ্যালোਵੈਰਾ ਜੈਲ ਹੁੰਦੀ ਹੈ ਨਾ অ্যালোਵੈਰਾ ਜੈਲ ਵਾਂਗੂ ਇਹ ਦੋ ਚੀਜ਼ਾਂ ਨੇ ਠੀਕ ਹੈ ਨਾ ਦੇਖ ਲੋ ਇੱਕ ਕਲਰ ਹੈ ਤੇ ਇੱਕ ਜਿਹੜਾ ਵਿੱਚ ਹੁੰਦਾ ਹੈ ਨਾ ਮਤਲਬ ਕਿ ਆ ਦੇਖੋ ਇਸ ਤਰੀਕੇ ਨਾਲ ਜੈਲ ਹੈ ਇਹਨੂੰ ਤੁਸੀਂ ਕੀ ਕਰਨਾ ਹੈ ਇੱਕ ਨੰਬਰ ਜਿਹੜੀ ਉਹ ਜੈਲ ਹੈਗੀ ਹੈ ਦੂਸਰਾ ਨੰਬਰ ਜਿਹੜਾ ਹੈਗਾ ਇਹ ਉਹ ਹੁੰਦਾ ਜਿਹੜਾ ਡਿਵੈਲਪਰ ਇਹ ਡਿਵੈਲਪਰ ਹੁੰਦਾ ਨਾ ਵਿੱਚ ਮਿਕਸ ਕਰਨ ਵਾਲਾ ਉਹ ਹੁੰਦਾ ਠੀਕ ਹੈ ਇਹ ਹੈਗੇ ਕਲਰ ਇਸ ਤਰੀਕੇ ਨਾਲ ਮੈਂ ਤੁਹਾਨੂੰ ਦੱਸ ਦੇਣੀ ਆ ਕਿਸ ਤਰੀਕੇ ਨਾਲ ਲਗਾਉਣਾ ਹੈ ਡਿਵੈਲਪਰ ਔਰ ਕਲਰ ਇਸ ਤਰੀਕੇ ਨਾਲ ਤੁਸੀਂ ਇਹ ਪਾ ਲਿਆ ਇਹਦੇ ਵਿੱਚ ਕਲਰ ਬਿਲਕੁਲ ਹੀ ਜੈਲ ਜਿਵੇਂ ਜੈਲ ਹੁੰਦੀ ਹੈ ਨਾ ਉਸ ਤਰੀਕੇ ਨਾਲ ਆ ਦੇਖੋ ਬਿਲਕੁਲ ਹੀ ਜਿਵੇਂ ਐਲਵਿਰਾ ਜੈਲ ਹੁੰਦੀ ਹੈ ਇਹ ਦੇਖੋ ਜਿੰਨਾ ਕੁ ਤੁਸੀਂ ਲਗਾਉਣਾ ਹੈ ਮੈਂ ਸਿਰਫ ਇੱਥੇ ਇੱਥੇ ਹੀ ਲਗਾਣਾ ਕਿਉਂਕਿ ਮੇਰੇ ਇੱਥੇ ਹੀ ਹੁੰਦੇ ਨੇ ਜ਼ਿਆਦਾ ਤੇ ਹੋਰ ਮੇਰੇ ਕਿਤੇ ਵੀ ਨਹੀਂ ਹੁੰਦੇ ਮੈਂ ਸਾਰੇ హెਅਰ ਤੇ ਨਹੀਂ ਲਗਾਣਾ ਹੈਗਾ ਮੈਂ ਸਿਰਫ ਉੱਥੇ ਹੀ ਲਗਾਵਾਂਗੀ ਜਿੱਥੇ ਮੇਰੇ ਜੜਾਂ ਤੇ ਹੈਗੇ ਨੇ ਠੀਕ ਹੈ ਤੇ ਫਿਰ ਤੁਸੀਂ ਪਾਣਾ ਇਹ ਵਾਲਾ ਡਿਵੈਲਪਰ ਡਿਵੈਲਪਰ ਪਾ ਕੇ ਇਸ ਤਰੀਕੇ ਨਾਲ ਦੇਖੋ ਇਹ ਵੀ ਬਿਲਕੁਲ ਜੈਲੀ ਹੈ ਠੀਕ ਹੈ ਦੋਨਾਂ ਨੂੰ ਇੱਕੋ ਮਾਤਰਾ ਚ ਪਾ ਲੈਣਾ ਹੈ ਤੇ ਫੇਟ ਉਸੀ ਕੋਈ ਵੀ ਬਰਸ਼ ਲੈ ਕੇ ਚਮਚਾ ਲੈ ਕੇ ਹੱਥਾਂ ਨਾਲ ਵੀ ਤੁਸੀਂ ਕਰ ਸਕਦੇ ਆ ਤੇ ਕੋਈ ਵੀ ਕਲਰ ਜਿਹੜਾ ਬਿਲਕੁਲ ਨਹੀਂ ਚੜਦਾ ਹੈਗਾ ਹੱਥਾਂ ਤੇ ਜਾਂ ਚਮੜੀ ਤੇ ਕਈ ਵਾਰ ਹੁੰਦਾ ਹੈ ਮੇਰੀਆਂ ਭੈਣਾਂ ਡਾਈ ਕਰਦੀਆਂ ਨੇ ਤੇ ਆਪਣੇ ਨਾ ਹੱਥਾਂ ਨੂੰ ਜਾਂ ਸਕਿਨ ਨੂੰ ਚੜ ਜਾਂਦਾ ਉਹਦਾ ਕਲਰ ਬੜਾ ਹੀ ਬੁਰਾ ਜਿਹਾ ਲੱਗਦਾ ਹੈ ਇਸ ਤਰੀਕੇ ਨਾਲ ਨੂੰ ਚੰਗੀ ਤਰ੍ਹਾਂ ਤੁਸੀਂ ਕਰ ਲੈਣਾ ਹੈ ਮਿਕਸ ਕੰਚ ਦੀ ਕੋਲੀ ਚ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਹੀ ਹਾਂ ਤਾਂ ਜੋ ਤੁਹਾਨੂੰ ਸਾਰਾ ਹੀ ਪ੍ਰੋਸੈਸ ਜਿਹੜਾ ਨਜ਼ਰ ਆਵੇ ਆ ਦੇਖੋ ਆ ਦੇਖੋ ਇਸ ਤਰੀਕੇ ਨਾਲ ਨੂੰ ਮਿਕਸ ਕਰ ਲਿਆ ਦੋਨੋਂ ਜੈਲ ਨੂੰ ਡਿਵੈਲਪਰ ਨੂੰ ਔਰ ਕਲਰ ਨੂੰ ਆ ਦੇਖੋ ਇਸ ਤਰੀਕੇ ਨਾਲ ਮਿਕਸ ਕਰਕੇ ਜਿੱਥੇ-ਜਿੱਥੇ ਵੀ ਤੁਹਾਡੇ హెయిਰ ਹੈਗੇ ਨੇ ਲੋ ਜੀ ਮਿਕਸ ਹੋ ਗਿਆ ਦੇਖੋ ਬਿਲਕੁਲ ਜੈਲ ਹੈ ਜਿੱਦਾਂ ਐਂਡ ਵੀਰੇ ਜੈਲ ਹੁੰਦੀ ਹੈ ਇਸ ਤਰੀਕੇ ਨਾਲ ਹੋ ਗਿਆ ਹੈ ਬਿਕੋਲਾ ਇਹਦਾ ਨਾਮ ਹੈ హెయిਰ ਜੈਲ ਹੈ ਇਸ ਤਰੀਕੇ ਨਾਲ ਤੁਸੀਂ ਆਪਣੇ ਆ ਦੇਖੋ ਜਿੱਥੇ-ਜਿੱਥੇ ਹੈਗੇ ਨੇ ਨਾ ਉੱਥੇ ਹੀ ਲਗਾਣੇ ਨੇ ਇਹਨੂੰ ਲਗਾਣਾ ਸੋਰੀ ਆ ਦੇਖੋ ਇਸ ਤਰੀਕੇ ਨਾਲ ਇਹਨੂੰ ਲਗਾ ਲੈਣਾ ਹੈ ਆ ਦੇਖੋ ਕਿਉਂਕਿ ਮੇਰੇ ਨਾਲ ਇਹ ਮਤਲਬ ਕਿ ਇੱਥੇ ਹੀ ਹੁੰਦੇ ਨੇ ਜ਼ਿਆਦਾ ਹੋਰ ਹੀ ਕਿਤੇ ਵੀ ਨਜ਼ਰੇ ਦੀ ਕਰਕੇ ਨਜ਼ਰੇ ਦੀ ਪ੍ਰੋਬਲਮ ਕਰਕੇ ਇੱਥੇ ਹੀ ਜ਼ਿਆਦਾ ਹੁੰਦੇ ਨੇ ਆ ਦੇਖੋ ਤੇ ਜਦੋਂ ਵੀ ਮੈਂ ਕਿਤੇ ਜਾਣਾ ਹੁੰਦਾ ਹੈ ਤੇ ਮੈਂ ਫਟੋਫਟ 5 ਮਿੰਟ ਤੁਸੀਂ हेयर वॉਸ਼ ਕਰਨ ਤੋਂ ਪਹਿਲਾਂ ਪਹਿਲਾਂ 5 ਮਿੰਟ ਸਿਰਫ ਲਗਾ ਲਓ ਨਾ ਤੁਹਾਡੇ ਸਕਿਨ ਤੇ ਚੜੇਗਾ ਕਲਰ ਨਾ ਹੀ ਤੁਹਾਨੂੰ ਕੋਈ ਇਹਦੇ ਨਾਲ ਪ੍ਰੋਬਲਮ ਹੋਏਗੀ ਤੇ ਨਾ ਹੀ ਕੋਈ ਵੀ ਇਹਦਾ ਸਾਈਡ ਇਫੈਕਟ ਹੋਵੇਗਾ ਆ ਦੇਖੋ ਨਹੀਂ ਤਾਂ ਜ਼ਿਆਦਾਤਰ ਜਦੋਂ ਵੀ ਆਪ ਕੋਈ ਕਲਰ ਵਗੈਰਾ ਲਗਾਣੇ ਆ ਤੇ ਉਹ ਜਿਹੜਾ ਹੈ ਨਾ ਕਈ ਵਾਰੀ ਮੇਰੀਆਂ ਭੈਣਾਂ ਨੇ ਮੈਂ ਦੇਖਿਆ ਹੈ ਕਿ ਅਲਰਜੀ ਕਰ ਜਾਂਦਾ ਹੈ ਤੇ ਭੈਣਾਂ ਮੇਰੀਆਂ ਫਿਰ ਬਾਅਦ ਵਿੱਚ ਬਹੁਤ ਹੀ ਵਿਚਾਰੀਆਂ ਪਰੇਸ਼ਾਨ ਹੁੰਦੀਆਂ ਨੇ ਆ ਦੇਖੋ ਤੁਹਾਡੇ ਸਾਹਮਣੇ ਹੀ ਮੈਂ ਲਾਈਵ ਲਗਾ ਕੇ ਦੱਸ ਰਹੀ ਹਾਂ ਤਾਂ ਜੋ ਮੇਰੀਆਂ ਭੈਣਾਂ ਜਿਹੜੀਆਂ ਨੇ ਨਾ ਇਸ ਜੈਲ ਦਾ ਇਸਤੇਮਾਲ ਕਰ ਸਕਣ ਠੀਕ ਹੈ ਤੇ ਇਹਦਾ ਮੈਂ ਲਿੰਕ ਦੇ ਦਿੰਦੀ ਹਾਂ ਤੁਹਾਨੂੰ ਮੈਂ ਸੌਰੀ ਲਿੰਕ ਨਹੀਂ ਮਤੇ ਜਾਨਕਿ ਇਹ ਤਾਂ ਮੈਂ ਲੈਂਦਾ ਸੀਗਾ ਮੈਡੀਕਲ ਸਟੋਰ ਦੇ ਵਿੱਚੋਂ ਤੇ ਮੈਂ ਇਹਦਾ ਨਾਮ ਜਿਹੜਾ ਹੈ ਨਾ ਡਿਸਕ੍ਰਿਪਸ਼ਨ ਬਾਕਸ ਵਿੱਚ ਲਿਖ ਦਵਾਂਗੀ ਕਾਫੀ ਫਿਰ ਪੜਨਾਂ ਦੇ ਕਮੈਂਟ ਆਉਂਦੇ ਹੁੰਦੇ ਨੇ ਦੀਦੀ ਸਾਨੂੰ ਨਾਮ ਦੱਸੋ ਡਿਸਕ੍ਰਿਪਸ਼ਨ ਖੋਲਿਆ ਕਰੋ ਵੀਡੀਓ ਦਾ ਉਹਦੇ ਵਿੱਚ ਸਾਰਾ ਕੁਝ ਲਿਖਿਆ ਹੁੰਦਾ ਹੈ ਤੇ ਆਪਾਂ ਇਹਦਾ ਨਾਮ ਲਿਖ ਦਵਾਂਗੇ ਤੁਸੀਂ ਉਹਦਾ ਨਾਮ ਜਿਹੜਾ ਆਪ ਲਿਖ ਕੇ ਤੇ ਫਿਰ ਤੁਸੀਂ ਕਿਸੇ ਵੀ ਮੈਡੀਕਲ ਨੂੰ ਵਿਖਾ ਕੇ ਕਿਸੇ ਵੀ ਜਿਹੜਾ ਸਟੋਰ ਹੁੰਦਾ ਹੈ ਮਨਿਆਰੀ ਵਾਲਾ ਉੱਥੋਂ ਤੁਸੀਂ ਦਿਖਾ ਕੇ ਵਧੀਆ ਵਾਲਾ ਲੈ ਸਕਦੇ ਹੋ ਤੇ ਜੇ ਰੇਟ ਦੀ ਗੱਲ ਕੀਤੀ ਜਾਵੇ ਤਾਂ ਇਹ ਹੈਗਾ 170 ਰੁਪਏ 170 ਰੁਪਏ ਦਾ ਆਂਦਾ ਹੈ ਵੱਡਾ ਪੈਕ ਵੀ ਲੈ ਸਕਦੇ ਹੋ ਛੋਟਾ ਵੀ ਲੈ ਸਕਦੇ ਹੋ ਸਭ ਤੋਂ ਛੋਟਾ ਪੈਕ ਹੈ 175 ਰੁਪਏ ਦਾ کافی ਟਾਈਮ ਇਹ ਨਹੀਂ ਮੁੱਕਣਾ ਇਹ ਦੂਜੀ ਵਾਰ ਮੈਂ ਇਹਦੇ ਵਿੱਚ ਲਗਾ ਰਹੀ ਹਾਂ ਜਿੱਦਾਂ ਮਰਜ਼ੀ ਤੁਸੀਂ ਆਪਣੇ హెਅਰ ਤੇ ਲਗਾ ਲਓ ਕੋਈ ਵੀ ਤੁਹਾਡੇ హెਅਰ ਨੂੰ ਪ੍ਰੋਬਲਮ ਨਹੀਂ ਹੋਏਗੀ ਠੀਕ ਹੈ ਇਸ ਤਰੀਕੇ ਨਾਲ ਤੁਸੀਂ ਲਗਾ ਲਓ ਦੇਖ ਲਓ ਮੈਂ ਕੋਈ ਵੀ ਹੱਥਾਂ ਤੇ ਗਲਵਜ਼ ਵੀ ਨਹੀਂ ਪਾਏ ਹੈਗੇ ਐਦਾਂ ਹੀ ਲਗਾ ਰਹੀ ਹਾਂ ਆ ਦੇਖੋ ਠੀਕ ਹੈ ਚਾਹੇ ਤੁਸੀਂ ਹੱਥਾਂ 'ਨਾ ਵੀ ਲਗਾ ਸਕਦੇ ਹੋ ਹੱਥਾਂ 'ਨੂੰ ਥੋੜਾ ਜਿਹਾ ਨਾਰੀਅਲ ਦਾ ਤੇਲ ਲਗਾ ਲਓ ਤੇ ਆਪਣੇ ਲਗਾ ਸਕਦੇ ਹੋ ਮੈਸੇ ਤਾਂ ਕਲਰ ਨਹੀਂ ਚੜਦਾ ਹੈਗਾ ਫਿਰ ਸੇਫਟੀ ਲਈ ਤੁਸੀਂ ਲਗਾ ਸਕਦੇ ਹੋ ਆ ਦੇਖੋ ਫਿਰ ਮੈਂ ਟੋ ਕੇ ਵੀ ਤੁਹਾਨੂੰ ਦੱਸਦੀ ਹਾਂ ਠੀਕ ਹੈ ਚਲੋ ਜੀ ਬਸ ਮੈਂ ਇੰਨਾ ਕੀ ਹੀ ਲਗਾਣਾ ਹੈ ਹੋਰ ਮੇਰੇ ਕਿਤੇ ਨਹੀਂ ਹੈਗੇ ਬਾਕੀ ਮੇਰੇ హెਅਰ ਬਿਲਕੁਲ ਬਲੈਕ ਨੇ ਤੁਸੀਂ ਦੇਖ ਸਕਦੇ ਹੋ ਠੀਕ ਹੈ ਬਿਲਕੁਲ ਹੀ ਬਲੈਕ ਪੇਨ ਮੇਰੇ エクテバス。 5 ਮੀਟਰ ਲਗਾਣਾ ਫਿਰ ਮੈਂ हेयर वॉਸ਼ ਕਰਕੇ ਆਉਣੀ ਆ ਫਿਰ ਮੈਂ ਤੁਹਾਨੂੰ ਇਹਦਾ ਰਿਜ਼ਲਟ ਦੱਸਣੀ ਆ ਤੁਸੀਂ ਵੀ ਇਸ ਨੂੰ ਇਸਤੇਮਾਲ ਕਰਕੇ ਆਪਣੇ ਜਿਹੜੇ ਗ੍ਰੇ ਹੈਅ ਨੇ ਉਹਨੂੰ ਬਲੈਕ ਬਣਾ ਸਕਦੇ ਹੋ ਇਹਦੇ ਵਿੱਚ ਤਿੰਨ ਕਲਰ ਆਂਦੇ ਨੇ ਬਰਗੰਡੀ ਕਲਰ ਆਂਦਾ ਬਲੈਕ ਕਲਰ ਆਂਦਾ ਹੈ ਔਰ ਬ੍ਰਾਊਨ ਕਲਰ ਆਂਦਾ ਹੈ ਲਾਈਟ ਬ੍ਰਾਊਨ ਵੀ ਆਂਦਾ ਹੈ ਡਾਰਕ ਬ੍ਰਾਊਨ ਵੀ ਆਂਦਾ ਹੈ ਜਿਹੜਾ ਵੀ ਤੁਸੀਂ ਲੈ ਕੇ ਆਣਾ ਚਾਹੁੰਦੇ ਸ਼ੇਡ ਤੁਸੀਂ ਲਿਆ ਕੇ ਆਪਣੇ ਜਿਹੜੇ ਹੈਅ ਤੇ ਇਸਤੇਮਾਲ ਕਰ ਸਕਦੇ ਹੋ ਠੀਕ ਹੈ ਜੀ ਬਹੁਤ ਹੀ ਈਜ਼ੀ ਤੇ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਤੁਹਾਡੇ ਹੈਅ ਜਿਹੜੇ ਨੇ ਬਲੈਕ ਹੋਣੇ ਸ਼ੁਰੂ ਹੋ ਜਾਣੇ ਨੇ ਚਲੋ ਜੀ ਮੈਂ ਸੇਅਰ ਨੂੰ ਫਿਰ ਬੋਸ਼ ਕਰਕੇ ਤੇ ਤੁਸੀਂ ਵਾਤ ਵਾਤ ਵੀਡੀਓ ਸ਼ੇਅਰ ਕਰਦੇ ਨਾ ਵਾਤ ਵਾਤ ਲਾਈਕ ਤੇ ਕਮੈਂਟ ਜਰੂਰ ਕਰਨਾ ਫਿਰ ਮਿਲਦੀ ਹਾਂ ਜੀ ਤੁਹਾਨੂੰ ਮੈਂ ਬਾਅਦ ਚ